ਜੇ ਤੇਰੇ ਨਾਲ ਪਰਮਾਤਮਾ ਹੈ ਨਾ, ਤੇ ਜਿੰਨਾ ਮਰਜ਼ੀ ਤੇਰੇ ਵਿਰੋਧ ਵਿੱਚ ਸਾਰੀ ਦੁਨੀਆ ਖੜੀ ਹੋ ਜਾਏ, ਤੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ। ਫਿਰ ਇਹ ਉਦਾਹਰਨਾਂ ਸਾਨੂੰ ਸੌਖੀਆਂ ਲੱਗਣਗੀਆਂ ਵੀ ਕੀ ਅਰਥ ਨੇ। ਕਹਾਂ ਕੋ ਕਰੈ, ਸਮਝ ਗਏ ਨਾ ਜੀ, ਕੀ ਕੋਈ ਕਰ ਸਕਦਾ ਹੈ? ਕਹਾਂ ਕੋ ਕਰੈ ਕਛ ਹੋਤ ਨਾ ਕਾਹੂ ਕੇ ਕੀਏ। ਕਿਸੇ ਦੇ ਕੀਤਿਆਂ ਕੁਛ ਨਹੀਂ ਹੋਣਾ ਤੇ ਕੋਈ ਤੇਰਾ ਕੁਝ ਵਿਗਾੜ ਵੀ ਨਹੀਂ ਸਕਦਾ। ਕਿਉਂ ਜੀ? ਜਾ ਕੀ ਪ੍ਰਭ ਮਾਨ ਲੇਹ, ਜਾਂ ਤੂੰ ਤਾਂ ਮੈਂ ਸਭ ਕੋ। ਜਾ ਕੀ ਜਿਸ ਦੀ ਪਰਮਾਤਮਾ ਮੰਨ ਲੈ, ਜਾ ਕੀ ਪ੍ਰਭ ਮਾਨ ਲੈ ਸਭੈ ਸੁਖ ਤਾਹੇ ਜੀਓ। ਕਿਸੇ ਦੇ ਕੀਤਿਆਂ ਕੁਛ ਨਹੀਂ ਹੋਣਾ, ਕਿਸੇ ਦੇ ਕੀਤਿਆਂ ਤੇਰਾ ਕੁਝ ਵਿਗਾੜਨਾ ਨਹੀਂ ਕਿਸੇ ਨੇ। ਜਿਹਦੀ ਰੱਬ ਮੰਨ ਲੈ ਪਿਆਰਿਓ, ਸਾਰੇ ਸੁੱਖ ਹੀ ਉਹਨੂੰ ਮਿਲ ਜਾਂਦੇ। ਹੁਣ ਸੁਣਿਓ, ਇਹ ਸੀ ਆਖਰੀ ਤੁਕ। ਮੈਂ ਤਾਂ ਇਹ ਥੋੜੀ ਜਿਹੀ ਬਰੀਕੀ 'ਚ ਗੱਲ ਕਰਨਾ, ਤੁਸੀਂ ਧਿਆਨ ਨਾਲ ਸੁਣਦੇ ਹੋ ਤੇ ਸੱਚੀ ਲਓ, ਮੈਂ ਹਕੀਕਤ ਕਹਿਣਾ, ਕਿਉਂਕਿ ਮੇਰੀ ਕੋਈ ਜਥੇਬੰਦੀ ਨਹੀਂ ਜੀ, ਮੈਂ ਆਪਣਾ ਦੁੱਖ ਨਹੀਂ ਰੋਣਾ ਚਾਹੁੰਦਾ, ਨਾ ਮੈਂ ਸੰਤਾਂ ਮੇਰੇ ਪਿੱਛੇ ਬੜਿਆਂ ਲੋਕਾਂ ਤੁਰਨਾ। ਪਰ ਇੱਕ ਮਨ 'ਚ ਜ਼ਰੂਰ ਸੀ ਕਿ ਸਤਿਗੁਰੂ ਜਿਹੜੀ ਮਿਹਨਤ ਕਰਾਨਾ ਸੰਗਤ ਦੀ ਸੇਵਾ ਹੋ ਜਾਏ, ਪਰ ਉਹ ਹੁਣ ਹਾਲਾਤ ਰਹੇ ਨਹੀਂ, ਬਦਲਦੇ ਪਏ ਆ ਸਭ ਕੁਝ, ਕਿਉਂਕਿ ਇੰਨਾ ਕੁਝ ਖਜ਼ਾਨਾ ਪਿਆ ਗੁਰੂ ਗ੍ਰੰਥ ਸਾਹਿਬ 'ਚ ਪਿਆਰਿਓ। ਸੱਚੀ ਇਹ ਮੈਂ ਉਦਣ ਕਿਹਾ ਸੀ, ਮੈਂ ਭਾਵਨਾ ਨਾਲ ਕਹਿਣਾ, ਜਿੰਨੇ ਸ਼ਬਦ ਨੇ ਇੰਨੇ ਜਨਮ ਵੀ ਲੈ ਲਾ, ਮੈਂ ਗੁਰੂ ਗ੍ਰੰਥ ਸਾਹਿਬ ਦੀ ਕਥਾ ਨਹੀਂ ਕਰ ਸਕਾਂ। ਸਤਿਗੁਰੂ ਇੰਨੇ ਸਮਰੱਥ ਆ, ਇੰਨਾ ਕੁਝ ਪਿਆ। ਆਪਾਂ ਆਹ ਦੋ ਤੁਕਾਂ ਦੀ ਭਾਵੇਂ ਤੁਸੀਂ 2 ਮਹੀਨੇ ਬੋਲੀ ਜਾਓ। ਕਹਾਂ ਕੋ ਕਰੈ ਕਛ ਹੋਤ ਨਾ ਕਾਹੂ ਕੇ ਕੀਏ, ਜਿਹਦੇ ਵੱਲ ਪ੍ਰਮਾਤਮਾ ਹੋਵੇ ਕੀ ਤੇਰਾ ਕਿਸੇ ਨੇ ਕਰ ਲੈਣਾ। ਫਿਰ ਇੱਥੇ ਭਾਈ ਸਾਹਿਬ ਨੇ ਉਦਾਹਰਨ ਦਿੱਤੀ, ਦ੍ਰੋਪਦੀ ਕੁਪੀਨ ਮਾਤਰ ਦਈ ਜੋ ਮੁਨੀਸਰੈ। ਇਹ ਤਿੰਨੇ ਗੱਲਾਂ ਚੇਤੇ ਰੱਖੋ, ਕੁਝ ਵੀ ਨਹੀਂ ਪੱਲੇ ਪਰ ਸਭ ਕੁਝ ਉਹਨਾਂ ਦੇ ਨਾਲ। ਦ੍ਰੋਪਦੀ ਦਰ ਸਮਝ ਗਏ ਨਾ ਜੀ, ਪਾਂਡਵਾਂ ਦੇ ਘਰੋਂ। ਪਰ ਮੇਰੀ ਫਿਰ ਬੇਨਤੀ ਹੈ ਕਿ ਗੁਰਮੁਖੋ, ਮੇਰਾ ਇਸ਼ਟ ਹੈ ਗੁਰੂ ਗ੍ਰੰਥ ਸਾਹਿਬ। ਜਦੋਂ ਲੋਕ ਦ੍ਰੋਪਦੀ ਦਾ ਮਜ਼ਾਕ ਵੀ ਉਡਾਉਂਦੇ ਨਾ, ਮਨ ਨੂੰ ਦੁੱਖ ਜ਼ਰੂਰ ਲੱਗਦਾ, ਯਾਰ ਗੁਰੂ ਗ੍ਰੰਥ ਸਾਹਿਬ ਨੇ ਤਾਂ ਉਹਨੂੰ ਕਿਹਾ, ਉਹਨੂੰ ਰੱਬ ਦੇ ਨਾਮ ਦੀ ਸੋਝੀ ਆ ਗਈ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਏ ਹੈ, ਗੁਰੂ ਸਾਹਿਬ ਕਹਿ ਰਹੇ। ਹੁਣ ਇੱਥੇ ਬੇਨਤੀ ਹੈ, ਦ੍ਰੋਪਦੀ ਕਰਦੀ ਪਈ ਸੀ ਇਸ਼ਨਾਨ ਦਰਿਆ ਦੇ ਉੱਤੇ। ਮੈਂ ਇੱਕ ਵਾਰੀ ਅਰਜ਼ ਵੀ ਕੀਤੀ, ਪਾਣੀ ਦਾ ਪ੍ਰਵਾਹ ਬੜਾ ਤੇਜ਼ ਚੱਲ ਰਿਹਾ ਤੇ ਦੁਰਵਾਸ਼ਾ ਰਿਸ਼ੀ ਇਸ਼ਨਾਨ ਕਰ, ਉੱਥੇ ਸ਼ਬਦ ਦੁਰਵਾਸ਼ਾ ਨਹੀਂ ਹੈ, ਮੁਨੀਸ਼ਰ ਹੈ। ਇਹਦਾ ਅਰਥ ਹੈ ਮੁਨੀਆਂ ਦਾ ਈਸ਼ਰ, ਵੱਡਾ ਮੁਨੀ। ਦ੍ਰੋਪਦੀ ਇਸ਼ਨਾਨ ਕਰ ਰਹੀ ਸੀ ਤੇ ਮੁਨੀਸ਼ਰ ਦੁਰਵਾਸ਼ਾ ਰਿਸ਼ੀ ਵੀ ਇਸ਼ਨਾਨ ਕਰ ਰਹੇ। ਹੋਇਆ ਕਿ ਪਾਣੀ ਇੰਨਾ ਤੇਜ਼ ਆਇਆ, ਉਹਦੀ ਕੁਪੀਨ ਰੁੜ ਗਈ। ਕੁਪੀਨ ਸਮਝ ਗਿਆ ਨਾ, ਲੰਗੋਟੀ। ਉਹਦੀ ਲੰਗੋਟੀ ਰੁੜ ਗਈ, ਕੱਪੜਾ। ਦ੍ਰੋਪਦੀ ਨੇ ਦੇਖ ਲਿਆ ਵੀ ਇਹ ਤਨ ਢੱਕਣ ਨੂੰ ਬਸਤਰ ਕੋਈ ਨਹੀਂ, ਸਾਧੂ ਪਾਣੀ 'ਚ ਖਲੋਤਾ ਹੈ। ਉਸ ਵਕਤ ਉਹਨੇ ਆਪਣਾ ਜਿਹੜਾ ਤਨ ਦਾ ਬਸਤਰ ਸੀ ਨਾ, ਸਾੜੀ ਕਹੋ ਕਹੋ, ਸਾੜੀ ਦਾ ਜ਼ਿਕਰ ਆਉਂਦਾ, ਉਹਨੇ ਆਪਣਾ ਦੁਪੱਟਾ ਕਹੋ, ਆਪਣਾ ਤਨ ਢੱਕਣ ਵਾਲਾ, ਨਗੇਜ ਢੱਕਣ ਵਾਲਾ ਕੱਪੜਾ ਪਾੜ ਕੇ ਸਾਧੂ ਵੱਲ ਸੱਟ ਦਿੱਤਾ। ਉਹਨੇ ਕੱਪੜਾ ਪਕੜਿਆ, ਕੁਪੀਨ ਬਣਾ ਲਈ, ਪਰ ਤੁਰਦਿਆਂ ਉਹਨੇ ਇੱਕ ਗੱਲ ਕੀਤੀ ਏ, ਤੂੰ ਮੇਰਾ ਨਗੇਜ ਢੱਕਿਆ ਹੈ, ਪ੍ਰਮਾਤਮਾ ਤੇਰਾ ਨਗੇਜ ਢੱਕੇਗਾ।
ਇਹ ਬਾਣੀ ਮੈਂ ਅਰਜ਼ ਕਰ ਰਿਹਾ। ਹੁਣ ਦੁਰਯੋਧਨ ਦੇ ਦੁਸ਼ਾਸਨ ਦੀ ਸਭਾ ਵਿੱਚ ਖਿੱਚ ਕੇ ਲਿਆਂਦਾ ਦ੍ਰੋਪਦੀ ਨੂੰ। ਪਾਂਡਵ ਇਸ ਤਰ੍ਹਾਂ ਕਰਕੇ ਬੈਠੇ ਆ। ਭੀਸ਼ਮ ਪਿਤਾਮਾ ਜਿਹੜਾ ਘਰ ਦਾ ਸਭ ਤੋਂ ਵੱਡਾ, ਉਹ ਵੀ ਨੀਵੀਂ ਪਾਈ ਬੈਠਾ ਹੈ। ਗੁਰੂ ਦਰੋਣਾਚਾਰਿਆ ਵੀ ਨੀਵੀਂ ਪਾਈ ਬੈਠਾ ਹੈ। ਉਹ ਦ੍ਰੋਪਦੀ ਨੂੰ ਵਾਲਾਂ ਤੋਂ ਖਿੱਚ ਕੇ ਲਿਆਏ, ਉਹਦੇ ਕੱਪੜੇ ਉਤਾਰੀ ਜਾ ਰਿਹਾ, ਉਤਾਰੀ ਜਾ ਰਿਹਾ। ਭਾਈ ਸਾਹਿਬ ਕਹਿੰਦੇ ਨੇ, ਕੱਪੜੇ ਦਾ ਕਿਲਾ ਉਸਰ ਗਿਆ, ਇੰਨਾ ਕੱਪੜਾ ਵਧਿਆ, ਉਹਦਾ ਨਗੇਜ਼ ਕੋਈ ਕਰ ਹੀ ਨਹੀਂ ਸਕਿਆ। ਇੱਥੇ ਭਾਈ ਸਾਹਿਬ ਕਹਿੰਦੇ, ਸਿੱਖਾ ਇਸ ਸਾਖੀ ਤੋਂ ਇਹ ਗੱਲ ਸਮਝ, ਸਾਰੇ ਵਿਰੋਧ ਵਿੱਚ ਹੋਣ, ਜਿਹੜੇ ਪਤੀ ਕਹਿੰਦੇ ਆ ਉਹ ਵੀ ਬੇਬਸ ਹੋ ਜਾਣ ਤੇ ਘਰ ਦਾ ਪਿਤਾਮਾ ਵੀ ਨੀਵੀਂ ਪਾ ਲਏ, ਸਾਰੀ ਦੁਨੀਆ ਇੱਕ ਪਾਸੇ ਹੋਵੇ, ਜੇ ਰੱਬ ਤੇਰੇ ਵੱਲ ਏ ਤੇ ਤੇਰਾ ਕੋਈ ਵੀ ਕੁਝ ਨਹੀਂ ਵਿਗਾੜ ਸਕਦਾ। ਫਿਰ ਬੇਨਤੀ, ਦ੍ਰੋਪਦੀ ਕੁਪੀਨ ਮਾਤਰ ਦਈ ਜੋ ਮੁਨੀਸਰੈ, ਤਾਂ ਤੇ ਸਭਾ ਮਧ ਭਇਓ ਬਸਨ ਪ੍ਰਵਾਹ ਜੀ। ਫਿਰ ਯਾਦ ਰੱਖਿਓ, ਤੁਕ ਤੋਂ ਦੂਰ ਨਹੀਂ ਜਾਣਾ। ਕਹਾਂ ਕੋ ਕਰੈ ਕਛ ਹੋਤ ਨਾ ਕਾਹੂ ਕੇ ਕੀਏ, ਜਾਂ ਕੀ ਪ੍ਰਭ ਮਾਨ ਲੇ ਸਭੈ ਸੁਖ ਤਾਹਿ ਜੀਉ। ਹੁਣ ਅਗਲੀ ਬੇਨਤੀ, ਤਨਕ ਤੰਦੁਲ, ਤਨਕ ਦਾ ਸਮਝਣਾ ਥੋੜੇ ਜਿਹੇ, ਤੇ ਤੰਦੁਲ ਦਾ ਅਰਥ ਹੁੰਦਾ ਚੌਲ। ਤਨਕ ਤੰਜੁਲ ਦਗ ਜਗਦੀਸ਼ੈ ਦੈ ਸੁਦਾਮੇ। ਸੁਦਾਮੇ ਨੇ ਘਰੋਂ ਆਏ ਸਨ ਤੇ ਇਹਨੂੰ ਦਰਿੱਦਰ ਵੀ ਤਾਂ ਪਿਆ ਸੀ, ਹਿੱਸਾ ਖਾ ਗਿਆ ਸੀ ਕ੍ਰਿਸ਼ਨ ਜੀ ਦਾ। ਕਿਉਂਕਿ ਮੈਂ ਕਈ ਵਾਰੀ ਇਹਨਾਂ ਸਾਖੀਆਂ ਨੂੰ ਗੁਰੇਜ਼ ਕਰਨਾ, ਉਹਦਾ ਕਾਰਨ ਹੈ ਇਹ ਸਾਡੀ ਮੁਸ਼ਕਲ ਹੈ। ਜਿਹੜੇ ਸਾਨੂੰ ਟੋਕਦੇ ਉਹਨਾਂ ਕਦੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਨਹੀਂ ਕੀਤਾ, ਉਹਨਾਂ ਕਿਤਾਬਾਂ ਪੜ੍ਹੀਆਂ ਨੇ ਦੂਜੀਆਂ, ਅਸੀਂ ਪੜ੍ਹਿਆ ਜਿੰਨਾ ਨੂੰ ਸਮੱਤ ਦਿੱਤੀ ਦਾਤੇ ਨੇ। ਉਹ ਫਿਰ ਕਈ ਵਾਰੀ ਖਿਮਾ ਕਰਿਓ ਤੁਸੀਂ ਮੇਰੇ ਵੀਰ ਭੈਣਾਂ ਭਰਾ ਬੈਠੇ ਹੋ, ਇੱਥੋਂ ਤੱਕ ਕਿ ਜੀ ਗੁਰਮਤਿ ਦੀ ਗੱਲ ਕੋਈ ਕਰਿਆ ਕਰੋ, ਤੇ ਮੈਂ ਸੋਚਣਾ ਵੀ ਇਹ ਗੁਰਬਾਣੀ ਤੋਂ ਬਾਹਰ ਹੈ ਕੁਛ। ਹੁਣ ਸੁਦਾਮਾ ਖਾ ਗਿਆ ਉਹਦਾ ਹਿੱਸਾ, ਇਹਨੂੰ ਪੈ ਗਈ, ਉਹਨੇ ਕਿਹਾ ਜਾ ਦਰਿਦਰੀਆ, ਦਰਿੱਦਰ ਪੈ ਗਿਆ। ਹੁਣ ਇਹ ਜਦੋਂ ਅੱਤ ਦੀ ਗਰੀਬੀ ਪੈ ਗਈ, ਉਸ ਵਕਤ ਇਹਦੀ ਘਰ ਵਾਲੀ ਨੇ ਕਿਹਾ ਵੀ ਕ੍ਰਿਸ਼ਨ ਤੁਹਾਡੇ ਮਿੱਤਰ ਨੇ, ਰਾਜੇ ਨੇ, ਤੇ ਕੁਝ ਲੈ ਜਾ ਉਹਦੇ ਵਾਸਤੇ। ਪੁਰਾਣੇ ਸਮੇਂ ਵੈਦ ਕੋਲ, ਗੁਰੂ ਕੋਲ, ਬੰਦਗੀ ਕਰਨ ਵਾਲੇ ਕੋਲ ਖਾਲੀ ਹੱਥ ਨਹੀਂ ਸਨ ਜਾਂਦੇ। ਉਹਨੇ ਕਿਹਾ ਘਰ ਹੈ ਕੀ? ਉਹ ਥੋੜੇ ਜਿਹੇ ਚੌਲ ਲੈ ਗਿਆ ਜੀ ਲਪੇਟ ਕੇ, ਦਵਾਰਕਾ ਗਿਆ, ਉੱਥੇ ਜਾ ਕੇ ਉਹਨੇ ਚੌਲ ਲੁਕਾਈ ਜਾ, ਉਹਨੇ ਫਿਰ ਆਪ ਖੋਹ ਕੇ ਲੈ ਲੈ, ਲਿਆ ਮੈਨੂੰ ਚੌਲ ਦੇ। ਭਾਈ ਸਾਹਿਬ ਕਹਿੰਦੇ ਯਾਦ ਰੱਖਿਓ, ਘਰੋਂ ਗਰੀਬ ਹੈ ਕੁਛ ਨਹੀਂ, ਜਿਹਦੇ ਘਰ 'ਚ ਦੇਣ ਵਾਸਤੇ ਪੈਸੇ ਕੋਈ ਨਹੀਂ, ਇੰਨੇ ਕੁ ਚੌਲ ਨੇ, ਉਹ ਚੌਲ ਲੈ ਕੇ ਆ ਗਿਆ। ਕਹਿਣ ਲੱਗੇ ਜੇ ਰੱਬ ਮੰਨ ਲਵੇ, ਜਿਵੇਂ ਸੁਦਾਮੇ ਦੀ ਸੁਣੀ ਗਈ, ਘਰ ਗਿਆ ਤੇ ਏਡੇ ਵੱਡੇ ਮਹਿਲ ਸਨ, ਸਾਰੀ ਦੁਨੀਆ ਇੱਕ ਪਾਸੇ ਹੋਵੇ, ਜੇ ਰੱਬ ਮੰਨ ਲਵੇ ਤੇ ਕਮੀ ਕਿਸੇ ਚੀਜ਼ ਦੀ ਨਹੀਂ ਰਹਿੰਦੀ। ਮੈਂ ਅਰਜ਼ ਕਰ ਰਿਹਾ, ਜਾਂ ਤੂੰ ਤਾਂ ਮੈਂ ਸਭ ਕੋ, ਤੂੰ ਸਾਹਿਬ ਮੈਂ ਰਾਸ। ਭਾਈ ਸਾਹਿਬ ਕਹਿ ਰਹੇ ਨੇ ਤਨਕ ਤੰਦੁਲ ਜਗਦੀਸ਼ੈ ਦੈ ਸੁਦਾਮੇ, ਤਾਂ ਤੇ ਪਾਏ ਚਤਰ ਪਦਾਰਥ ਅਥਾਹ ਜੀ। ਦੁਖਤ ਗਜਿੰਦ, ਇਹ ਤਾਂ ਬਾਣੀ 'ਚ ਬੜੀ ਵਾਰੀ ਸਭ ਨੂੰ ਪਤਾ ਹੈ ਕਿ ਦੁਖੀ ਹਾਥੀ ਨੇ ਇੱਕ ਕਮਲ ਦਾ ਫੁੱਲ ਭੇਟ ਕੀਤਾ, ਵਿਸ਼ਨੂੰ ਜੀ ਨੇ ਆਪਣੇ ਚੱਕਰ ਨਾਲ ਉਸ ਤੰਦਵੇ ਨੂੰ ਕੱਟ ਦਿੱਤਾ। ਕਹਿਣ ਲੱਗੇ ਭਾਈ ਸੱਜਣਾ, ਦੁਖਦ ਗਜਿੰਦ ਅਰਬਿੰਦ ਕੈ ਭੇਟ ਰਾਖੈ, ਤਾਂ ਕੈ ਕਾਜੈ ਚਾ ਚੱਕਰ ਪਾਣ ਆਨ ਗ੍ਰਸੈ ਗ੍ਰਾਹ ਜੀ। ਕਹਾਂ ਕੋ ਕਰੈ ਕਛ ਹੋਤ ਨਾ ਕਾਹੂ ਕੇ ਕੀਏ, ਜਾਂ ਕੀ ਪ੍ਰਭ ਮਾਨ ਲੈ ਸਭੈ ਸੁਖ ਤਾਹਿ ਜੀ। ਫਿਰ ਸੁਣਿਓ, ਜਾਂ ਤੂੰ, ਇਹ ਮੈਂ ਤਾਂ ਕਹਿ ਰਿਹਾ ਵੀ ਇਸ ਤੁਕ ਨੂੰ ਪੱਕਿਆਂ ਰੱਖਣਾ ਸੁਚੱਜੀ ਜੀ। ਸਾਰੀ ਦੁਨੀਆ ਛੱਡ ਜਾਏ, ਮੇਰੇ ਸੱਜਣਾ ਤੂੰ ਨਾ ਛੱਡ ਕੇ ਜਾਈਂ। ਉਹ ਸਾਡੇ ਟਰਾਲੀਆਂ ਤੇ ਲਿਖਿਆ ਹੁੰਦਾ ਸੀ, ਤੂੰ ਯਾਦ ਕਰਿਓ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਹਾਂ, ਬਸ ਉਹੀ ਅਰਥ ਜੇ, ਉਹ ਤੇ ਪੰਜਾਬੀ 'ਚ ਲਿਖਿਆ ਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ। ਉਹਦਾ ਮਤਲਬ ਜੇ ਤੂੰ ਨਾਲ ਹੈ ਨਾ, ਫਿਰ ਕੋਈ ਪਰਵਾਹ ਨਹੀਂ। ਜਾਂ ਤੂੰ ਤਾਂ ਮੈਂ ਸਭ ਕੋ। ਇੱਥੇ ਇੱਕ ਉਦਾਹਰਣ ਆਪ ਜੀ ਨੂੰ ਹੋਰ ਦੇਣਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਚਨ ਹੈ ਜੀ, ਚਾਰਨੀ ਛੰਦ, ਤੁਹਾਨੂੰ ਪਤਾ ਹੋਣਾ, ਸ਼ਬਦ ਸੌਖਾ ਹੈ। ਉਸ ਵਿੱਚ ਸਤਿਗੁਰੂ ਕਹਿੰਦੇ ਜੇ ਉਹ ਵੱਲ ਹੋਵੇ ਨਾ, ਚਾਰ ਚੁਫੇਰੇ ਸਾਰੇ ਵਿਰੋਧੀ ਹੋਣ, ਨਿੰਦਕ ਹੋਣ, ਬਸ ਮੈਂ ਇੱਕੋ ਹੀ ਬੇਨਤੀ ਕਰਾਂਗਾ ਕਿ ਜਿੰਨਾ ਵਿਰੋਧ ਹੋਵੇ, ਜਿੰਨੀ ਨਿੰਦਿਆ ਹੋਵੇ, ਅੰਦਰੋਂ ਬੰਦਾ ਸਾਫ਼ ਹੋਵੇ। ਇਹ ਨਹੀਂ ਕਿ ਆਪ ਗਲੀਚ ਹੋਵੇ ਤੇ ਨਾ ਉਦਾਹਰਨਾਂ ਦੇਈ ਜਾ, ਕੋਈ ਨਹੀਂ ਬਾਬੇ ਨਾਨਕ ਦੀ ਵੀ ਨਿੰਦਿਆ ਹੋਵੇ, ਅਗਲਾ ਪੁੱਛੇ ਤੂੰ ਬਾਬੇ ਨਾਨਕ ਵਰਗਾ ਹੈ। ਅੰਦਰੋਂ ਸਾਫ਼ ਹੋਵੇ, ਹਿਰਦੈ ਸੁੱਧ ਜੋ ਨਿੰਦਾ ਹੋਏ। ਯਾਦ ਰੱਖਿਓ, ਹਿਰਦੈ ਸੁੱਧ, ਆਪਣਾ ਹਿਰਦਾ ਪਵਿੱਤਰ ਹੋਵੇ, ਨਿੰਦਾ ਜਿੰਨੀ ਮਰਜ਼ੀ ਕਰੀ ਜਾਏ। ਤੇ ਜਿਹੜਾ ਬੰਦਾ ਅੰਦਰੋਂ ਪਵਿੱਤਰ ਹੈ ਨਾ, ਉਹਦੀ ਨਿੰਦਿਆ ਜਿਹੜਾ ਕਰਦਾ, ਚੇਤੇ ਰੱਖਿਓ, ਆਪਣੇ ਘਰ ਚੁਆਤੀ ਲਾਉਂਦਾ ਪਿਆ, ਆਪਣੇ ਘਰ ਰੋਕੀ ਲਾਏ, ਮਹਾਰਾਜ ਨੇ ਕਿਹਾ ਨਾ। ਜੇ ਆਪਾਂ ਸਵੱਛ ਹਾਂ, ਸਾਫ਼ ਹਾਂ, ਕਿੰਨੇ ਕੁ ਗੰਦੇ ਤੋਂ ਗੰਦਾ ਕਿੰਨਾ ਕੁ ਦੋਸ਼ ਲਾ ਜੂਗਾ। ਤੇ ਇੱਕ ਹੋਰ ਬੇਨਤੀ ਹੈ, ਕਰਮ ਮੇਰੇ ਵੱਖਰੇ ਨੇ, ਮੇਰੇ ਬੱਚਿਆਂ ਦੇ ਵੱਖਰੇ ਨੇ, ਤੁਹਾਡੇ ਵੱਖਰੇ ਨੇ, ਤੁਹਾਡੀ ਪਤਨੀ ਦੇ ਵੱਖਰੇ ਨੇ। ਰੱਬ ਦੇ ਘਰ ਦਾ ਜਿਹੜਾ ਇਨਸਾਫ ਹੈ, ਬੱਚੇ ਦੀ ਸਜ਼ਾ ਬਾਪ ਨੂੰ ਨਹੀਂ, ਬਾਪ ਦੀ ਸਜ਼ਾ ਘਰ ਵਾਲੀ ਨੂੰ ਨਹੀਂ। ਇੱਥੇ ਕਰਮੀ ਆਪੋ ਆਪਣੀ ਹੈ। ਜੇ ਕੋਈ ਨਿੰਦਿਆ ਕਰਦਾ ਹੈ, ਮਹਾਰਾਜ ਕਹਿੰਦੇ ਆ ਨਾ, ਯਾਦ ਰੱਖੀ ਜੇ ਰੱਬ ਵਾਲੇ ਕੁਛ ਨਹੀਂ ਵਿਗੜਨਾ। ਇੱਕ ਸਤਿਗੁਰਾਂ ਦਾ ਬਚਨ ਹੈ, ਜਿਸ ਨੂੰ ਸਾਜਨ ਰਾਖਸੀ, ਚਾਰਨੀ ਛੰਦ, ਗੁਰੂ ਗੋਬਿੰਦ ਸਿੰਘ ਜੀ, ਜਿਸ ਨੂੰ ਸੱਜਣ ਰੱਖੇ, ਪਰਮਾਤਮਾ ਵੱਲ ਹੋਵੇ, ਜਿਸ ਨੂੰ ਸਾਜਨ ਰਾਖਸੀ ਦੁਸ਼ਮਣ ਕਵਨ ਵਿਚਾਰ। ਦੁਸ਼ਮਣ ਉਹਦਾ ਕੀ ਕਰ ਲਏਗਾ ਜੀ, ਕੀ ਉਹਦੇ ਸਾਹਮਣੇ? ਜਿਸ ਨੂੰ ਸਾਜਨ ਰਾਖਸੀ ਦੁਸ਼ਮਣ ਕਵਨ ਵਿਚਾਰ, ਛਵੈ ਨ ਸਕੈ ਤੈ ਸ਼ਾਹ ਕੋ। ਇਸ ਤੁਕ ਨੂੰ ਸੁਣਿਓ, ਛਵੈ ਨ ਸਕੈ ਤੇ ਸ਼ਾਹ ਕੋ, ਛਵੈ ਦਾ ਅਰਥ ਹੈ ਛੂਹਣਾ ਤੇ ਸ਼ਾਹ ਦਾ ਅਰਥ ਹੈ ਪਰਛਾਵਾਂ। ਉਹ ਜਿਹਦੇ ਨਾਲ ਸੱਜਣ ਹੋਵੇ ਨਾ, ਉਹਦੇ ਸਰੀਰ ਨੂੰ ਹੱਥ ਲਾਣਾ ਤੇ ਦੂਰ ਦੀ ਗੱਲ, ਕੋਈ ਮਾਈ ਦਾ ਲਾਲ ਉਹਦੇ ਪਰਛਾਵੇਂ ਨੂੰ ਛੂਹ ਸਕਦਾ। ਜਾਂ ਤੂੰ ਤਾਂ ਮੈਂ ਸਭ ਕੋ। ਜਿਸ ਨੂੰ ਸਾਜਨ ਰਾਖਸੀ ਦੁਸ਼ਮਣ ਕਵਨ ਵਿਚਾਰ, ਛਵੈ ਨ ਸਕੈ ਤੈ ਸ਼ਾਹ ਕੋ, ਨੇਫਲ ਜਾਏ ਗਵਾਰ। ਜੋ ਸਾਧੂ ਸਰਨੀ ਪਰੇ, ਜਿਹੜੇ ਗੁਰੂ ਕੀ ਸ਼ਰਨ ਵਿੱਚ ਪੈ ਗਏ, ਸੰਗਤ ਵਿੱਚ ਚਲੇ ਗਏ, ਜੋ ਸਾਧੂ ਸ਼ਰਨੀ ਪਰੇ ਤਿਨ ਕੇ ਕਵਨ ਵਿਚਾਰ। ਧੰਨ ਗੁਰੂ ਗੋਬਿੰਦ ਸਿੰਘ ਜੀ, ਕਿਵੇਂ ਰੱਖੇਗਾ ਵਾਹਿਗੁਰੂ? ਕਹਿਣ ਲੱਗੇ, ਦੰਤ ਜੀਭ ਜਿਮ ਰਾਖਈ ਦੁਸ਼ਟ ਅਰਿਸ਼ਟ ਸੰਘਾਰ। ਜਿਵੇਂ 32 ਕਠੋਰ ਦੰਦ ਕੈਂਚੀ ਦੀ ਤਰ੍ਹਾਂ ਨੇ ਜੀ, ਕੋਈ ਚੀਜ਼ ਰੱਖੋ ਕੱਟ ਕੱਟ ਕੇ ਬਰੀਕ ਬਰੀਕ ਕਰ ਦਿੰਦੇ ਆ। ਹਜ਼ੂਰ ਕਹਿੰਦੇ ਜਿਵੇਂ 32 ਦੰਦਾਂ ਵਿੱਚ ਚੱਲਦੀ ਕੈਂਚੀ 'ਚ ਪਰਮਾਤਮਾ ਜੀਭ ਨੂੰ ਨਹੀਂ ਕੱਟਣ ਦਿੰਦਾ, ਜੇ ਰੱਬ ਵੱਲ ਹੋਵੇ ਨਾ, ਇੰਨਿਆਂ ਵਿੱਚੋਂ ਤੈਨੂੰ ਕੱਟਣ ਨਹੀਂ ਦੇਗਾ। ਮੇਰੀ ਫਿਰ ਬੇਨਤੀ ਹੈ, ਜਾਂ ਤੂੰ ਤਾਂ ਮੈਂ ਸਭ ਕੋ। ਅੱਗੇ ਮਹਾਰਾਜ ਕਹਿੰਦੇ, ਤੂੰ ਸਾਹਿਬ ਮੈਂ ਰਾਸ, ਤੂੰ ਮੇਰੇ ਵੱਲ ਹੈ। ਇਸੇ ਕਰਕੇ ਕਬੀਰ ਸਾਹਿਬ ਦਾ ਇੱਕ ਬਚਨ ਹੈ ਜੀ, ਸ਼ਬਦ ਸਾਨੂੰ ਸਭ ਨੂੰ ਜਿੱਥੇ ਲੋੜ ਪੈਂਦੀ ਹੈ ਉਹ ਤਾਣ ਲੱਗਦੇ, ਮੈਂ ਸਾਖੀ ਜਾਨ ਲੈ ਲੈ ਲਾਂ ਜਾਣ ਬੁੱਝ ਕੇ ਵੀ ਰਸ ਬਣਿਆ ਰਹੇ। ਬਾਹਰ ਰੁੱਖ, ਆਪ ਨੂੰ ਪਤਾ ਹੈ ਜਦੋਂ ਤੇਜ਼ ਹਵਾ ਚੱਲਣੀ ਹੈ, ਰੁੱਖ ਦੇ ਟਾਹਣ ਹਿੱਲਣੇ ਨੇ ਨਾ, ਇਨਸਾਨ ਮੰਨ ਲਓ ਇੱਕ ਰੁੱਖ ਦੇ ਟਾਹਣ ਤੇ ਬੈਠਾ ਹੈ, ਪੇੜ ਤੇ ਬੈਠਾ ਹੈ, ਤੇ ਤੇਜ਼ ਤੂਫਾਨ ਚੱਲੇਗਾ, ਜੇ ਟਾਹਣ ਹਿੱਲੇਗਾ ਤੇ ਉਹਨੇ ਹਿੱਲਣਾ ਜੀ, ਜਿੰਨਾ ਮਰਜ਼ੀ ਤਕੜਾ ਹੋਵੇ, ਕਿਉਂਕਿ ਜਿਹਦਾ ਸਹਾਰਾ ਲਿਆ ਉਹ ਖੁਦ ਹਿਲਦਾ ਪਿਆ। ਕਬੀਰ ਸਾਹਿਬ ਕਹਿੰਦੇ ਆ, ਜਿਹੜਾ ਪਹਾੜ ਤੇ ਚੜ੍ਹਿਆ ਹੋਵੇ ਹਿੱਲੂਗਾ? ਤੂਫਾਨ ਪਹਾੜ ਨੂੰ ਨਹੀਂ ਹਿਲਾ ਸਕਦਾ। ਕਹਿਣ ਲੱਗੇ, ਵਾਹਿਗੁਰੂ ਜੀ ਤੁਸੀਂ ਮੇਰੇ ਨਾਲ ਹੋ ਨਾ, ਰੁੱਖ ਦੀ ਤਰ੍ਹਾਂ ਨਹੀਂ ਤੁਸੀਂ ਥਿੜਕ ਜਾਣਾ, ਹਿੱਲ ਜਾਣਾ। ਤੂੰ ਮੇਰੋ ਮੇਰ ਪਰਬਤ ਸੁਆਮੀ, ਜਾਂ ਤੂੰ ਤਾਂ ਮੈਂ ਸਭ ਕੋ, ਤੂੰ ਮੇਰੇ ਨਾਲ ਹੈ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ। ਹਾਂ, ਤੁਸੀਂ ਪਹਾੜ ਡੋਲ ਜਾਊਗਾ? ਵਾਹਿਗੁਰੂ ਜੀ ਨੇ ਕਦੀ ਨਹੀਂ ਡੋਲਣਾ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਮੈਂ ਫਿਰ ਬੇਨਤੀ ਕਰਾਂਗਾ ਇੱਕ ਸਰਲ ਜੀ, ਇੱਕ ਅਕਸਰ ਮੈਂ ਬੜੇ ਸਾਲ ਪਹਿਲਾਂ ਇੱਕ ਬੇਨਤੀ ਕੀਤੀ ਕਿ ਦਰਵੇਸ਼ ਨੂੰ ਸਹਾਰਾ ਰੱਬ ਦਾ ਹੁੰਦਾ ਹੈ ਜੀ, ਉਹ ਕਿਸੇ ਬੰਦੇ ਦੇ ਸਹਾਰੇ ਗੁਰੂ ਜਿਹੜਾ, ਹੁਣ ਦੇਖੋ ਪ੍ਰਿਥੀ ਚੰਦ ਸਹਾਰਾ ਲੈਂਦਾ ਸੁਲੀ ਖਾਂ ਦਾ, ਗੁਰੂ ਅਰਜਨ ਦੇਵ ਤੇ ਨਹੀਂ ਲਿਆ ਨਾ। ਸੁਲੀ ਕੋਲ ਪ੍ਰਿਥੀ ਗਿਆ, ਤੁਹਾਨੂੰ ਪਤਾ ਸ਼ਬਦ ਗੁਰੂ ਗ੍ਰੰਥ ਸਾਹਿਬ ਚ। ਉਹ ਜਾਂਦਾ ਵੀ ਆਪਣੇ ਗੁਰੂ ਸੱਕੇ ਭਰਾ ਨੂੰ ਮਰਵਾਉਣ ਲਈ, ਆਪਣੇ ਭਤੀਜੇ ਨੂੰ ਮਰਵਾਉਣ ਲਈ, ਸਤਿਗੁਰੂ ਗੁਰੂ ਅਰਜਨ ਦੇਵ ਗੁਰੂ ਹਰਗੋਬਿੰਦ ਸਾਹਿਬ ਨੂੰ। ਹੁਣ ਦੇਖੋ ਉਹ ਸ਼ਬਦ ਸਾਰੇ ਸੁਣਾਨੇ ਵੀ, ਤੇ ਗੁਰੂ ਅਰਜਨ ਸਾਹਿਬ ਦੇ ਸਾਹਮਣੇ ਸਿੱਖਾਂ ਨੇ, ਖਿਮਾ ਕਰਿਓ, ਇਹ ਦੋ ਤਿੰਨ ਉਹਨਾਂ ਨੇ ਮਸ਼ਵਰੇ ਰੱਖੇ। ਮਤਾ ਦਾ ਅਰਥ ਹੁੰਦਾ ਸਲਾਹ ਦੇਣੀ। ਸ਼ਬਦ ਤੁਹਾਨੂੰ ਸਭ ਨੂੰ ਪਤਾ ਹੈ, ਪ੍ਰਥਮੇ ਮਤਾ ਜੇ ਪੱਤਰੀ ਚਲਾਵੋ। ਸੁਲਹੀ ਖਾਂ ਚੜ੍ਹ ਕੇ ਆ ਰਿਹਾ ਤੇ ਇਹ ਸਲਾਹ ਦਿੱਤੀ ਗਈ ਵੀ ਇੱਕ ਕੰਮ ਕਰੋ, ਗੁਰੂ ਅਰਜਨ ਦੇਵ ਦੀ ਚਿੱਠੀ ਲਿਖ ਦਿਓ ਤੇ ਸੁਲਹੀ ਨੂੰ ਕਹਿ ਦਿੱਤਾ ਜਾਏ ਜੀ ਸਾਡਾ ਤੇਰਾ ਕੋਈ ਝਗੜਾ ਨਹੀਂ। ਸਤਿਗੁਰੂ ਕਹਿੰਦੇ ਨਾ, ਕੋਈ ਸੁਲ੍ਹਾ ਵਾਲਾ ਕੰਮ ਨਹੀਂ, ਇਹ ਜਿੱਦ ਨਹੀਂ। ਇਹ ਅਸਲ 'ਚ ਵੀ ਇਹ ਘਟਨਾਵਾਂ ਸਾਰੀਆਂ ਸਾਨੂੰ ਇਤਿਹਾਸ ਸਿਰਜ ਕੇ ਦੱਸ ਰਹੇ ਸਨ, ਇਹ ਕੁਝ ਵਰਤਾਰੇ ਵਰਤਦੇ ਆ। ਕਹਿੰਦੇ ਨਾ।